ਬਾਰਡਰ ਤੇ ਅਸੀਂ ਮੌਜੂਦ ਹਾਂ। ਇੱਕ ਪਾਸੇ ਹਰਿਆਣਾ, ਇੱਧਰ ਪੰਜਾਬ ਹੈ ਤੇ ਪੰਜਾਬ ਦੇ ਕਿਸਾਨ ਵੱਡੀ ਗਿਣਤੀ 'ਚ ਇੱਥੇ ਡਟੇ ਹੋਏ ਨੇ ਤੇ ਅੱਜ ਉਹਨਾਂ ਨੇ ਪੂਰੀ ਤਿਆਰੀ ਕੀਤੀ ਹੈ। ਟਰੈਕਟਰ ਤਿਆਰ ਨੇ। ਹਰਿਆਣਾ ਸਰਕਾਰ ਵੱਲੋਂ ਜੋ ਬੈਰੀਕੇਡਿੰਗ ਲਗਾਏ ਗਏ ਨੇ ਉਹਨਾਂ ਨੂੰ ਤੋੜਨ ਦੀ। ਇੱਥੇ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅੱਜ ਨੂੰ ਲੈ ਕੇ ਕੀ ਤਿਆਰੀ ਹੈ। ਪਰ ਇੱਥੇ ਦੇਖੋ, ਪ੍ਰੋਪਰ ਰੱਸੇ ਲਗਾਏ ਗਏ ਨੇ, ਸੋਟਿਆਂ ਦੇ ਨਾਲ ਇੱਥੇ ਜੋ ਹੈ ਰਾਹ ਰੋਕੇ ਗਏ ਨੇ। ਕਿਸਾਨੀ ਦੇ ਝੰਡੇ ਇਹਨਾਂ ਨੇ ਹੱਥ 'ਚ ਫੜੇ ਹੋਏ ਨੇ, ਪੂਰਾ ਜੋਸ਼ ਇਹਨਾਂ ਦਾ ਦੇਖਣ ਵਾਲਾ ਹੈ। ਤੁਸੀਂ ਪਹਿਲੇ ਨੰਬਰ ਤੇ ਲੱਗੇ ਹੋ, ਉੱਥੇ ਸਾਹਮਣੇ ਹਰਿਆਣਾ ਪੁਲਿਸ ਹੈ, ਹਰਿਆਣਾ ਸਰਕਾਰ ਹੈ, ਉਹਨਾਂ ਨਾਲ ਤੁਸੀਂ ਡਟੇ ਹੋਏ ਹੋ ਪੂਰੇ।
ਹਾਂਜੀ, ਪੂਰੀ ਤਰ੍ਹਾਂ ਤਿਆਰ ਹਾਂ ਜੀ। ਜਦੋਂ ਸਾਨੂੰ ਸਾਡੇ ਆਗੂ ਕਹਿ ਦੇਣਗੇ, ਅਸੀਂ ਉਦੋਂ ਰਵਾਨਗੀ ਕਰ ਦਾਂਗੇ ਜੀ।
ਕੀ ਉਮਰ ਹੈ, ਕਿੰਨੀ ਉਮਰ ਹੈ?
ਹੈਗੀ 35-40 ਸਾਲ।
ਹਾਂ, ਤੇ ਪਰਿਵਾਰ ਵੀ ਆਇਆ ਪੂਰਾ ਤੁਹਾਡਾ?
ਅੱਗੇ ਆਏ ਸੀ, ਹੁਣ ਨਹੀਂ ਆਏ। ਪਰਿਵਾਰ ਘਰੇ ਆ, ਬੇਟਾ ਹੈ, ਬੇਟੀ ਆ, ਵਾਈਫ ਆ। ਫਾਦਰ ਦੀ ਡੈਥ ਹੋਈ ਹੈ, ਮਾਤਾ ਦੀ ਵੀ ਡੈਥ ਹੋਈ ਹੋਈ ਆ ਤੇ ਬਾਕੀ ਉਹਦੇ ਨੂੰ ਛੱਡ ਕੇ ਆਇਆ। ਘਰ ਦੇ ਜੀ ਠੀਕ ਵੀ ਨਹੀਂ ਰਹਿੰਦੇ, ਕਿਡਨੀ ਪ੍ਰੋਬਲਮ ਆ, ਪਰ ਫਿਰ ਵੀ ਅਸੀਂ ਉਹਨੂੰ ਛੱਡ ਕੇ ਆਏ।
ਐਮਐਸਪੀ ਕਿੰਨੀ ਜ਼ਰੂਰੀ ਹੈ, ਸਰਕਾਰ ਨੂੰ ਫਿਰ ਸਮਝ ਕਿਉਂ ਨਹੀਂ ਆ ਰਿਹਾ?
ਕਿਉਂਕਿ ਕਿਸਾਨਾਂ ਦੀ ਹੋਂਦ ਹੀ ਐਮਐਸਪੀ ਹੈ। ਵੇਖੋ, ਪੰਜਾਬ 'ਚ ਦੋ ਫਸਲਾਂ ਤੇ ਮਿਲਦੀ ਹੈ, ਦੂਜੇ ਸੂਬਿਆਂ ਤੋਂ ਕਿੰਨਾ ਪੰਜਾਬ ਦਾ ਫਰਕ ਹੈ ਜਾਂ ਹਰਿਆਣੇ ਦਾ। ਇਸ ਲਈ ਜਿਹੜੀ ਐਮਐਸਪੀ ਦੀ ਲੜਾਈ ਹੈ, ਇਹ ਸਰਕਾਰ ਨੇ ਹੁਣ ਸਾਨੂੰ ਆਹ ਮਜਬੂਰ ਕਰਤਾ, ਕਿਉਂਕਿ ਗੱਲਬਾਤ ਰਸਤੇ ਤੋਂ ਭੱਜ ਚੁੱਕੀ ਹੈ। ਹਾਲਾਂਕਿ ਸਰਕਾਰ ਪਹਿਲਾਂ ਮੰਨ ਚੁੱਕੀ ਹੈ। ਸਾਡਾ ਕੋਈ ਸ਼ੌਂਕ ਨਹੀਂ, ਅੱਜ ਆਹ ਮਜਬੂਰੀ ਹੈ। ਜਿਹੜਾ ਰਾਹ ਸਰਕਾਰ ਨੇ ਫੜਿਆ ਟਕਰਾਅ ਵਾਲਾ, ਅਸੀਂ ਇਹ ਨਹੀਂ ਸੀ ਚਾਹੁੰਦੇ ਵੀ ਇਹ ਰਾਹ ਹੋਵੇ।
ਬਿਲਕੁਲ ਬਿਲਕੁਲ। ਤੇ ਹੋਰ ਵੀ ਕਿਸਾਨ, ਇਹਨਾਂ ਨੇ ਪੂਰੀ ਤਿਆਰੀ ਕੀਤੀ। ਅਸੀਂ ਦੇਖ ਰਹੇ ਹੋਰ ਬਹੁਤ ਸਾਰੇ ਕਿਸਾਨ ਜਿਹੜੇ ਅੱਗੇ ਖੜੇ ਨੇ, ਉਹਨਾਂ ਨੇ ਤਿਆਰੀ ਇਸ ਤਰ੍ਹਾਂ ਦੀ ਕੀਤੀ ਹੈ ਕਿ ਜੋ ਹਰਿਆਣਾ ਸਰਕਾਰ ਵੱਲੋਂ ਪੁਲਿਸ ਵੱਲੋਂ ਐਕਸ਼ਨ ਹੋਵੇ ਉਸ ਨਾਲ ਨਜਿੱਠਿਆ ਜਾ ਸਕੇ। ਕੀ ਕੁਝ ਹੈ?
ਤਿਆਰੀ ਫੁੱਲ ਹੈ ਜੀ।
ਇਹ ਅਥਰੂ ਗੈਸ ਤੋਂ ਬਚਣ ਦੇ ਲਈ ਤੇ ਉਸ ਮਸ਼ੀਨ ਤੋਂ ਬਚਣ ਦੇ ਲਈ ਜੋ ਕੰਨ ਖਰਾਬ ਕਰ ਦਿੰਦੀ ਹੈ, ਸਾਊਂਡ ਵਾਲਾ ਸਿਸਟਮ ਹੈ ਜੀ, ਉਹ ਇੱਥੇ ਵੀ ਲੱਗ ਗਿਆ, ਸ਼ੰਭੂ ਤੇ ਵੀ ਲੱਗਾ।
ਹਾਂ, ਬਚਣ ਲਈ ਜੋ ਹਾਂ ਸਾਊਂਡ ਵਾਲਾ ਸਿਸਟਮ ਹੈ ਉਹ, ਹਾਂ ਉਹ ਤੋਂ ਬਚਣ ਲਈ ਆਪਣਾ। ਹਾਂ, ਸ਼ੰਭੂ ਤੇ ਲੱਗਿਆ ਹੈ। 2-3 ਦਿਨ ਹੋ ਗਏ ਲੱਗੇ ਨੂੰ ਉਰੇ।
ਤੁਸੀਂ ਕਹਿ ਰਹੇ ਹੋ ਸ਼ਾਂਤਮਈ ਪ੍ਰੋਟੈਸਟ ਹੈ, ਫਿਰ ਸਰਕਾਰ ਨੂੰ ਸਮਝ ਕਿਉਂ ਨਹੀਂ ਆ ਰਿਹਾ? ਇੰਨੀ ਵੱਡੀ ਤਿਆਰੀ ਉਹਨਾਂ ਨੇ ਕਿਉਂ ਕਰ ਲਈ ਹੈ?
ਚਲੋ ਉਹਨਾਂ ਦਾ ਕੰਮ ਹੈ ਜੀ, ਉਹਨਾਂ ਨੇ ਕਰਨਾ, ਸਾਡਾ ਕੰਮ ਅਸੀਂ ਕਰਾਂਗੇ।
ਕੀ ਤਿਆਰੀ ਹੈ ਫਿਰ ਅੱਜ?
ਤਿਆਰੀ ਫੁੱਲ ਹੈ ਜੀ, ਦਿੱਲੀ ਜਾਣਾ ਅਸੀਂ ਸ਼ਾਂਤਮਈ ਮਾਹੌਲ ਨਾਲ। ਬਾਕੀ ਵਾਹਿਗੁਰੂ ਮਿਹਰ ਕਰੇ।
ਪਿੱਛੇ ਕਿੰਨੇ ਕਿਸਾਨ ਨੇ?
ਕਿਸਾਨ ਤਾਂ ਹੈਗੇ ਨੇ 50,000 ਦੇ ਕਰੀਬ।
50,000 ਦੇ ਕਰੀਬ ਕਿਸਾਨ ਇੱਥੇ ਨੇ।
ਅੱਜ ਤਾਂ ਬਹੁਤ ਇਕੱਠ ਹੋਣਾ ਹੈ, ਲੱਖ ਦੇ ਕਰੀਬ ਇਕੱਠ ਹੋ ਜਾਣਾ ਅੱਜ।
ਅੱਛਾ, ਤੇ ਹਾਲਾਤ ਜਿਵੇਂ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਕਾਫੀ ਚਿੰਤਾਜਨਕ ਨੇ।
ਹਾਂਜੀ,
ਕਦੋਂ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਜਾਂਦੇ ਨੇ, ਕਿਸੇ ਨੂੰ ਪਤਾ ਨਹੀਂ ਲੱਗਦਾ, ਕਦੋਂ ਗੋਲੀਆਂ ਚੱਲ ਜਾਂਦੀਆਂ ਨੇ, ਕਿਸੇ ਨੂੰ ਕੁਝ ਸਮਝ ਨਹੀਂ ਆਉਂਦਾ। ਇੱਕ ਜ਼ਿੰਮੇਵਾਰੀ ਹੈ ਤੁਹਾਡੇ ਮਨ ਤੇ ਕਿ ਇੰਨੇ ਪਿੱਛੇ ਕਿਸਾਨਾਂ ਦੀ ਅਸੀਂ ਅਗਵਾਈ ਕਰ ਰਹੇ ਹਾਂ ਮੂਹਰੇ।
ਹੋਰ ਹੈਗੀ ਆ ਜ਼ਿੰਮੇਵਾਰੀ ਸਾਡੇ ਵੀ ਕਿਸੇ ਤੇ ਸੱਟ ਨਾ ਲੱਗ ਜੇ, ਧਿਆਨ ਨਾਲ ਕੰਮ ਕਰੋ, ਕੋਈ ਗਲਤ ਕੰਮ ਨਾ ਹੋਵੇ। ਮਾਵਾਂ ਦੇ ਪੁੱਤ ਥੋੜ੍ਹੀ ਮਰਾਣੇ ਅਸੀਂ।
ਲਾ ਲਓ ਵੀ ਜੇ
ਕਿਉਂਕਿ ਅਜੇ ਤੱਕ ਤਾਂ ਜੋ ਪਿਛਲਾ ਨੁਕਸਾਨ ਹੋਇਆ ਹੈ ਉਸ ਦਾ ਇਨਸਾਫ ਨਹੀਂ ਮਿਲਿਆ, ਉਸ ਦੀ ਭਰਪਾਈ ਨਹੀਂ ਹੋਈ ਤੇ ਭਰਪਾਈ ਤਾਂ ਹੁੰਦੀ ਨਹੀਂ ਹੈ ਕਦੀ, ਤੇ ਹੋਰ ਕੋਈ ਨੁਕਸਾਨ ਨਾ ਹੋਵੇ ਇਸ ਦੀ ਲਗਾਤਾਰ ਮੈਨੂੰ ਲੱਗਦਾ ਹਰ ਦਿਨ ਹਰ ਪਲ ਇੱਥੇ ਅਰਦਾਸ ਕੀਤੀ ਜਾਂਦੀ ਹੈ।
ਕੋਈ ਨਹੀਂ ਭਰਪਾਈ ਹੁੰਦੀ ਨਹੀਂ, ਹੁੰਦੀ ਨਹੀਂ ਜਾਂਦੀ ਹੈ ਤੇ ਵਲੰਟੀਅਰ ਖੜੇ ਨੇ ਵੀ ਵੀਰੋ ਧਿਆਨ ਨਾਲ ਚੱਲੋ, ਇਸੇ ਕਰਕੇ। ਬਾਕੀ
ਪਰ ਤੁਹਾਡਾ ਹੌਸਲਾ ਵੀ ਸੱਚਮੁੱਚ ਕਾਬਿਲੇ ਤਾਰੀਫ ਹੈ, ਤੁਸੀਂ ਪਹਿਲੇ ਨੰਬਰ ਤੇ ਖੜੇ ਹੋ, ਕੋਈ ਪਰਵਾਹ ਨਹੀਂ ਹੈ, ਉਧਰ ਇੰਨੇ ਪ੍ਰਬੰਧ ਨੇ।
ਨਹੀਂ, ਡਰਦੇ ਤਾਂ ਹੈ ਹੀ ਨਹੀਂ, ਡਰ ਡੁਰ ਨਹੀਂ ਹੈਗਾ, ਚਾਹੇ ਕੋਈ ਵੀ ਹੋਵੇ ਅੱਗੇ।
ਉਹ ਸਰਕਾਰ ਹੈ ਨਾ।
ਕਿੱਥੋਂ ਤੁਸੀਂ ਕਿੱਥੋਂ?
ਫਿਰੋਜ਼ਪੁਰ ਤੋਂ, ਪਿੰਡ ਮੱਤੜਤਾੜ ਤੋਂ। ਹਾਂਜੀ,
ਤੇ ਨਹੀਂ ਡਰ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਨਹੀਂ, ਕੋਈ ਡਰ ਨਹੀਂ ਜੀ।
ਤੇ ਬਿਲਕੁਲ ਇਹ ਦੇਖ ਰਹੇ ਹਾਂ ਕਿਸਾਨ ਨੇ ਅੱਗੇ ਜੋ ਹੈ ਰਸਤਾ ਖਾਲੀ ਕੀਤਾ ਗਿਆ ਹੈ ਤੇ ਇੱਧਰ ਇਹ ਕਿਸਾਨ ਹੌਲੀ ਹੌਲੀ ਅੱਗੇ ਵਧਣਾ ਸ਼ੁਰੂ ਕਰਨਗੇ। ਪਰ ਅੱਗੇ ਵੀ ਦਿਖਾ ਦਿੰਦੇ, ਅੱਗੇ ਵੀ ਪੂਰੇ ਬੋਰੇ ਤਿਆਰ ਕੀਤੇ ਗਏ ਨੇ, ਟਰੈਕਟਰ ਟਰਾਲੀ ਕਿਸਾਨਾਂ ਦੇ ਇਹ ਤਿਆਰ ਨੇ। ਲਗਾਤਾਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕਾਫੀ ਚਿੰਤਾਜਨਕ ਹਾਲਾਤ ਇੱਥੇ ਬਣੇ ਹੋਏ ਨੇ, ਕਿਉਂਕਿ ਕੋਈ ਪਤਾ ਨਹੀਂ ਕਦੋਂ ਉੱਥੋਂ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਜਾਂਦੇ ਨੇ। ਉਹ ਕਿਸਾਨ ਕੀ ਕੁਝ ਕਰ ਰਹੇ ਨੇ, ਉਹ ਤਿਆਰੀਆਂ ਕੀ ਕਰ ਰਹੇ ਨੇ, ਇਸ ਬਾਰੇ ਵੀ ਜ਼ਰਾ ਇਹਨਾਂ ਕੋਲੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੋਰੀਆਂ ਨੂੰ ਕਿਉਂ
ਕਿ ਜਿਹੜਾ ਸਮਾਂ ਤੁਹਾਨੂੰ ਅਸੀਂ ਤੁਰਨ ਦਾ ਦਿੱਤਾ ਸੀ, ਉਦੋਂ ਤੱਕ ਸਾਡੇ ਇਹਨਾਂ ਮਸਲਿਆਂ ਦਾ ਹੱਲ ਕਰੇ ਸਰਕਾਰ।
ਗਿੱਲੀਆਂ ਕੀਤੀ ਜਾ ਰਹੀਆਂ ਨੇ। ਹਾਲਾਂਕਿ ਇਹ ਕਾਫੀ ਰੁੱਝੇ ਹੋਏ ਨੇ ਇਸ ਤਿਆਰੀ 'ਚ।
ਅਸੀਂ ਨੌਜਵਾਨ ਵੀਰਾਂ ਨੂੰ ਕਵਾਂਗੇ ਕਿ ਤੁਸੀਂ ਸ਼ਾਂਤਮਈ ਬਣਾਈ ਰੱਖੋ ਤੇ ਨਾਲ ਦੀ ਨਾਲ ਇਸ ਗੱਲ ਨੂੰ ਲਾਗੂ ਕਰੋ ਕਿ ਤੁਹਾਡੇ ਆਗੂ ਤੁਹਾਡੀ ਅਗਵਾਈ ਕਰਨ ਲਈ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਦੇ ਉੱਤੇ ਠੀਕ ਦਿਸ਼ਾ ਵੱਲ ਆਪਾਂ ਘੋਲ ਨੂੰ ਲੈ ਕੇ ਜਾ ਰਹੇ ਹਾਂ।
ਭਾਜੀ, ਇਹ ਕੀ ਕੀਤਾ ਜਾ ਰਿਹਾ ਹੈ, ਕੀ ਕਰ ਰਹੇ ਹੋ? ਭਾਜੀ, ਕੀ ਕੀਤਾ ਜਾ ਰਿਹਾ ਹੈ, ਬੋਰੀਆਂ ਨੂੰ ਕਿਉਂ ਗਿੱਲਾ ਕੀਤਾ ਜਾ ਰਿਹਾ ਹੈ? ਅਥਰੂ ਗੈਸ ਤੋਂ ਬਚਣ ਲਈ। ਤਾਂ ਬਿਲਕੁਲ ਤੁਸੀਂ ਦੇਖਿਆ, ਅਥਰੂ ਗੈਸ ਤੋਂ ਬਚਣ ਦੇ ਲਈ ਇਹਨਾਂ ਬੋਰੀਆਂ ਨੂੰ ਗਿੱਲਾ ਕੀਤਾ ਗਿਆ ਹੈ ਤੇ ਇੱਥੇ ਇਹ ਬੋਰੀਆਂ ਵੀ ਤਿਆਰ ਨੇ, ਇਹਨਾਂ 'ਚ ਸੀਮੈਂਟ ਭਰਿਆ ਗਿਆ ਹੈ।
ਸੋ ਇਸ ਮੰਜ਼ਲਾਂ ਨੂੰ ਸਰ ਕਰਨ ਲਈ ਤੁਹਾਡੇ ਸਭਨਾਂ ਦਾ, ਤੁਹਾਡੇ ਸਾਰਿਆਂ ਦਾ ਸਹਿਯੋਗ।
ਐਸੇ ਬਹੁਤ ਸਾਰੀਆਂ ਤਿਆਰੀਆਂ ਇੱਥੇ ਤੁਹਾਨੂੰ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲਣਗੀਆਂ।
ਇੱਕ ਬੇਨਤੀ ਹੋਰ ਕਿ ਜਿੰਨੇ ਵੀ ਉਰੇ ਪੱਤਰਕਾਰ ਭਰਾ ਆਏ ਐ, ਉਹਨਾਂ ਦਾ ਸਹਿਯੋਗ ਕਰੋ।
ਉਧਰਲੇ ਪਾਸੇ ਹਰਿਆਣਾ ਹੈ, ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਹੈ।
ਕਿਸੇ ਵੀ ਸਾਡੇ ਭਰਾ ਨੂੰ ਕੋਈ ਕਵਰੇਜ ਕਰਨ ਦੇ ਵਿੱਚ ਦਿੱਕਤ ਨਾ ਆਵੇ, ਸਗੋਂ ਉਹਨੂੰ ਕੋਈ ਸਮਾਨ ਦੀ ਲੋੜ ਹੈ, ਕੋਈ ਮਦਦ ਦੀ, ਹੈਲਪ ਦੀ ਲੋੜ ਹੈ, ਉਹ ਕਰੋ, ਤਾਂ ਕਿ ਇਹ ਸਰਕਾਰ ਦਾ ਨਕਸ਼ਾ ਕਿ ਦੇਸ਼ ਦੇ ਲੋਕਾਂ ਦੇ ਪ੍ਰਤੀ ਸਰਕਾਰਾਂ ਦੇਸ਼ ਦੀਆਂ ਕੀ ਸੋਚਦੀਆਂ ਨੇ, ਉਹ ਦੁਨੀਆ ਨੂੰ ਪਤਾ ਲੱਗੇ ਕਿ ਭਾਰਤ ਸਭ ਤੋਂ ਵੱਧ ਜਮਹੂਰੀਅਤ ਦੇਸ਼ ਕਹਿਣ ਵਾਲੀ ਸਰਕਾਰ ਕੀ ਹੈ ਭਾਰਤ ਦੇ ਅੰਦਰ ਜਮਹੂਰੀਅਤ ਦੇ।
ਉਹ ਦੇਖੋ ਉਧਰ ਵੀ ਵੱਡੀਆਂ ਤਿਆਰੀਆਂ ਹਰਿਆਣਾ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ। ਰੈਪਿਡ ਐਕਸ਼ਨ ਫੋਰਸ ਵੀ ਉੱਥੇ ਲਗਾਤਾਰ ਦਿਖਾਈ ਦੇ ਰਹੀ ਹੈ ਤੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜੋ ਨੇ ਇੱਥੇ ਮੌਜੂਦ ਨੇ। ਅਜੇ ਅੱਗੇ ਨਹੀਂ ਵੱਧ ਰਹੇ, ਉਹ ਇੰਤਜ਼ਾਰ ਕਰ ਰਹੇ ਨੇ ਕਦੋਂ ਉਧਰੋਂ ਕਾਲ ਆਏਗੀ, ਕਦੋਂ ਉਹਨਾਂ ਦੀ ਲੀਡਰਸ਼ਿਪ ਕਹੇਗੀ ਅੱਗੇ ਵਧਣ ਨੂੰ।
ਸੋ ਇਸ ਗੱਲ ਦਾ ਦੁਨੀਆ ਤੱਕ ਦਿਖਾਉਣ ਖਾਤਰ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ, ਇਕੱਲੇ ਆਗੂਆਂ ਦੀ ਨਹੀਂ।
ਬਾਕੀ ਪੂਰੀ ਕਵਰੇਜ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨਾਂ ਦੇ ਹੌਸਲੇ ਸੱਚਮੁੱਚ ਇੱਥੇ ਦੇਖਣ ਲਾਇਕ ਨੇ।
ਤੁਸੀਂ ਸਾਰੇ ਜ਼ਿੰਮੇਵਾਰ ਲੋਕ ਇੱਥੇ ਆਏ ਹੋਏ ਹੋ ਜਿਹੜੇ ਖੇਤੀਬਾੜੀ ਨਾਲ ਪਿਆਰ ਕਰਨ ਲਈ।
ਸ਼ੰਭੂ ਬਾਰਡਰ ਤੋਂ ਮੇਰੀ ਸਹਿਯੋਗੀ ਸੋਨੀਆ ਦੇ ਨਾਲ ਮੈਂ ਅਰਸ਼ਦੀਪ ਕੌਰ।